ਸਦੀਪ ਸਿੰਘ ਜੀ ਇੰਤਖਾ ਪਰਮੇਂਦਰ ਸਿੰਘ ਜੀ ਇੰਤਖਾ ਪ੍ਰਕਾਸ਼ ਚੰਦ ਗਰਗ ਜੀ ਜਿਨ੍ਹਾਂ ਨੇ ਸ਼ਰਿਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾ ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਹੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣ ਹੋਰ ਲੋਕ ਵਿਰੋਧ ਕਰਨ ਪਾਰਟੀ ਦਾ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ ਵੱਡੇ ਇਕੱਠ ਹੋਏ ਸਾਡੇ ਤੁਸੀਂ ਇੱਕੇ ਦਿਨ ਦੋ ਰੈਲੀਆਂ ਕੀਤੀਆਂ तकरीबन ਜੇ ਆਪਾਂ ਬਿਲਕੁਲ ਅੰਦਰ ਬਾਗ ਗੱਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਨਾਲ ਰੈਲੀਆਂ ਚ ਇਕੱਠ ਹੋਏ ਪਰ ਵੋਟਾਂ ਵਿੱਚ ਕਨਵਰਟ ਨਹੀਂ ਹੋਏ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਅੌਰ ਅਸੀਂ ਸਮੁੱਚੇ ਸਾਡੇ ਸਰੂਰ ਬਰਨਾਲ ਜੇਲਾ ਪ੍ਰਧਾਨ ਸਾਹਿਬਾਨ ਔਰ ਸਮੂੱਚੇ ਰੂਪ ਵਿੱਚ ਅਸੀਂ ਪਾਰਟੀ ਨੂੰ ਔਰ ਸੰਗਤ ਦੀ ਜਾਣਕਾਰੀ ਲਈ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਹਾਰ ਹੋਈ ਹੈ ਸਿਰਫ ਇੱਕ ਸੀਟ ਅਸੀਂ ਜਿੱਤ ਸਕੇ ਬਠਿੰਡੇ ਦੀ ਔਰ ਬਾਕੀ ਸੀਟਾਂ ਤੇ ਪਾਰਟੀ ਨੂੰ ਬਹੁਤ ਘੱਟ ਵੋਟਾਂ ਵੀ ਪਈਆਂ ਔਰ ਨੁਮੋਸ਼ੀजन ਖਾਰ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਹੋਈ ਹੈ ਉਹਦੇ ਕਾਰਨਾਂ ਦੀ ਜਾਂਚ ਕਰਨ ਲਈ ਕੱਲ ਨੂੰ ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਹੈ ਜਿਹੜੇ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਹਦੇ ਕਰਕੇ ਸ਼ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ ਰੈਲੀਆਂ ਰੋਡ ਸ਼ੋ ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਨੇ ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ ਸੋਸ ਦੇ ਤਹਿਤ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ ਜਿੱਥੇ ਵਿਸਥਾਰਪਕ ਪੂਰਵ ਟੰਨਾ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਦੋਂ ਪਰ ਲੈ ਜਾਣਗੇ ਇਸ ਗੱਲ ਦੀ ਸਾਨੂੰ ਪੂਰਨ ਆਸ ਵੀ ਹੈ ਔਰ ਇਹਦੀ ਪੂਰੀ ਸੰਭਾਵਨਾ ਸੋ ਅੱਜ ਸੰਗਰੂਰ ਵਿਖੇ ਅਸੀਂ 71 ਹੋਏ ਆ ਸਾਰੇ ਇਹ ਗੱਲ ਦਸੰਲੀ ਪਾਰਟੀ ਨੂੰ ਵੀ ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ ਭਾਵੇਂ ਚੋਣ ਤੇ ਕੋਈ ਬਹੁਤਾ ਅਸਰ ਨਹੀਂ ਸੀ ਹੁੰਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨਤੀਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ ਦੇ ਰਹਿ ਕੇ ਲੋਕ ਕੋਈ ਸਰਪ੍ਰਸਤ ਨੇ ਕੋਈ ਕੋਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੇ ਸ਼ਰਿਆਮ ਸ਼ਰੋਮਣੀ ਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਕੀ ਹੈ ਕਿ ਕਿਸੇ ਵੀ ਕੀਮਤ ਤੇ ਵੋਟ ਅਕਾਲੀ ਦਾ ਨੋ ਨਹੀਂ ਪਾਉਣੀ ਹੋਰ ਜੇ ਕਿਸੇ ਕਿਸੇ ਨੂੰ ਪਾ ਦੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸਰਾਂ ਵੀ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲਾਂ ਦੇ ਆਗੂ ਔਰ ਵਰਕਰ ਸਾਹਿਬਾਨ ਵੱਲੋਂ ਹਲਕਾ ਇੰਚਾਰ ਸਾਹਿਬਾਨ ਵੱਲੋਂ ਜ਼ਿਲ੍ਹਾ ਪ੍ਰਧਾਨ ਸਾਹਿਬ ਵੱਲੋਂ ਉੱਥੇ ਰੱਖਾਂਗੇ ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਂ ਤੇ ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ ਰਾਹੀ ਸਾਹਿਬ ਦਸਤਕਤ ਕਰਕੇ ਗਏ ਨੇ ਔਰ ਸਰਾਕਲਵੰਤ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਤੇ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਹਾਂ ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਦੌਰਾਨ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆਗੂ ਹੋਵੇ ਭਾਵੇਂ ਛੋਟਾ ਹੋਵੇ ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ ਸੋ ਇਸ ਇਸ ਭਾਵਨਾ ਨਾਲ ਅਸੀਂ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਸੋ ਕੱਲ ਨੂੰ ਅਸੀਂ ਉਹ ਚਿੱਠੀ ਆ ਜਿਹੜੀ ਸਾਰੀ ਸਾਰੇ ਹਲਕਾ ਇੰਚਾਰਜ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰਿਆਂ ਨੂੰ ਚਿੱਠੀ ਤੇ ਦਸਤਖਤ ਕਰਕੇ ਸਾਨੂੰ ਦੇਪੇ ਨੇ ਉਹ ਚਿੱਠੀ ਅਸੀਂ ਕੱਲ ਨੂੰ ਸਾਡੇ ਪ੍ਰਧਾਨ ਸਾਹਿਬ ਨੂੰ ਜਮਿਕ ਕਰਾਂਗੇ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਤਾਂ ਕਿ ਕੀ ਹੈ ਅਜਿਹਾ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣ ਨਹੀਂ ਆਉਂਦੇ ਨੇ 15 ਦਿਨ ਪਹਿਲਾਂ ਆਏ ਟਿਕਟ ਨਹੀਂ ਮਿਲਿਆ ਟਿਕਟ ਮਿਲਣ ਤੋਂ ਬਾਅਦ ਕਰ ਜਾਂਦੀ ਆ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ ਪਾਰਟੀ ਪ੍ਰਧਾਨ ਵੀ ਠੀਕ ਸੀ ਤੇ ਜੇ ਟਿਕਟ ਨਹੀਂ ਮਿਲਿਆ ਤਾਂ ਫਿਰ ਸਾਰਾ ਕੁਝ ਹੀ ਗਲਤ ਹੋ ਗਿਆ ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਰ ਦੇ ਕਾਰਨ ਹੋਰ ਨੇ ਔਰ ਬਹੁਤ ਗੱਲਾਂ ਨੇ ਕਿਤੇ ਨਾ ਕਿਤੇ ਪਾਰਟੀਆਂ ਦੀਆਂ ਨੀਤੀਆਂ 'ਚ ਘਾਟ ਨਹੀਂ ਹੋਊਗੀ ਏਜੰਡੇ 'ਚ ਘਾਟ ਨਹੀਂ ਆ ਹੋਈ ਹੋਊਗੀ ਔਰ ਇਹ ਵੀ ਇੱਕ ਸਿੱਖੇ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜਾ ਸੀ ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਕੀਮਤ ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਚਾਹੁੰਦਾ ਪੰਜਾਬ ਤੋਂ ਉਹਨਾਂ ਮੁੱਦਿਆਂ ਨੂੰ ਮੁਕਰਾ ਕੇ ਦੋ ਪੱਖ ਬਣ ਗਏ ਔਰ ਉਹਨਾਂ ਦੋਨਾਂ ਪੱਖਾਂ 'ਚ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਆ ਜਾਂ ਚਿਤਾਉਣ ਵਾਲਿਆਂ ਨੂੰ ਵੋਟ ਪਾਉਣੀ ਆ ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਬੀਜੇਪੀ ਨੂੰ ਨਕੇੜਾ ਕਰਕੇ ਨਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ ਤੇ ਛੱਡ ਕੇ ਆਏ ਸੀ ਪਰ ਲੋਕਾਂ ਦੀ ਕਿਤੇ ਨਾ ਕਿਤੇ ਭਾਵਨਾ ਸੀ ਤੋੜਨ ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਇੰਡੀਆ ਨਾਲ ਨਹੀਂ ਜਾਵਾਂਗੇ ਜਾਂ ਅਸੀਂ ਕਿੱਧਰ ਜਾਵਾਂਗੇ ਇਸ ਗੱਲ ਦੀ ਘਾਟ ਸਾਡੀ ਰਹੀ ਹੈ ਇਹ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ ਪਰ ਆਗੂਆਂ ਦਾ ਵਿਰੋਧ ਕਰਨਾ ਆ ساری ਟੀਮ ਬੈਠੀ ਹੈ ਅਕਾਲੀ ਦਲ ਦੀ ਇਹਨਾਂ ਨੇ ਤੰਦੇਹੀ ਨਾਲ ਜਿੰਦਰਾ ਤੇ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤੰਦੇਹੀ ਨਾਲ ਕੀਤਾ ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾਂ ਨਹੀਂ ਦੇਖਿਆ ਕੋਈ ਰਾਤ ਨਹੀਂ ਦੇਖੀ ਕੋਈ ਦਿਨ ਨਹੀਂ ਦੇਖਿਆ ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿਦਿਲੋਂ ਧੰਨਵਾਦ ਕਰਦੇ ਆਂ ਸਾਰੀ ਟੀਮ ਦਾ ਸ਼ਰਮਣੀ ਅਕਾਲੀ ਦਲ ਦੀ ਤੇ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤੰਦੇਹੀ ਨਾਲ ਕੰਮ ਕੀਤਾ ਵੋਟਾਂ ਘੱਟ ਪਈਆਂ ਉਹ ਕਿਹੜੇ ਮੱਥੇ ਪ੍ਰਵਾਨ ਸੰਗਤ ਦਾ ਫਤਵਾ ਪਰ ਜਿਹੜੇ ਆਗੂਆਂ ਨੇ ਵੱਡੇ ਰਤਬੇ ਹੋਏ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ ਉਹਨਾਂ ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ ਪਾਰਟੀ ਦਾ ਵਿਰੋਧ ਕਰਨ ਦੀ ਜ਼ਰਤ ਨਾ ਕਰ ਸਕੇ ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਆ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਆ ਕੋਟੇ ਕੋਟ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨਾ ਹੈ ਔਰ ਇਹ ਸਾਰਾ ਪੱਖ ਹੈ ਜਿਹੜਾ ਕੱਲ ਨੂੰ ਹੋਰ ਕਮੇਟੀ ਦੀ ਮੀਟਿੰਗ ਵਿੱਚ ਲਿਆਂਗੇ ਬਹੁਤ-ਬਹੁਤ ਜੇਰੇ ਤੁਹਾਨੂੰ ਪਤਾ ਹੀ ਹੈ ਪਾਰਟੀ ਦਾ ਸਰਪ੍ਰਸਤ ਕੌਣ ਹੈ ਸੰਗਰੂਜਿਲ੍ਹੇ ਚ ਕੌਣ ਕੋਰ ਕਮੇਟੀ ਦੇ ਮੈਂਬਰ ਨੇ ਤੁਹਾਨੂੰ ਵੀ ਪਤਾ ਹੀ ਆ ਦੱਸਣ ਨੂੰ ਕਿਹੜਾ ਕੋਈ ਭਲੇਖਾ ਤੁਹਾਨੂੰ ਸੁਖਦੇਵ ਸਿੰਘ ਢੀਂਗ ਸਾਹਿਬ ਬਰਮਿੰਦਰ ਸਿੰਘ ਢੀਂਗ ਸਾਹਿਬ ਪ੍ਰਕਾਸ਼ ਚੰਦ ਗਰਗ ਜੀ ਜਿਨ੍ਹਾਂ ਨੇ ਸ਼ਰੇਆਮ ਪਾਰਟੀ ਦਾ ਵਿਰੋਧ ਕੀਤਾ ਪਾਰਟੀ ਸਫਾ ਚ ਰਹਿ ਕੇ ਕੀਤਾ ਵੱਡੇ ਰੁਤਬਿਆਂ ਦੇ ਰਹਿ ਕੇ ਕੀਤਾ ਕੋਰ ਕਮੇਟੀ ਦੇ ਮੈਂਬਰ ਹੋਣ ਪਾਰਟੀ ਦੇ ਸਰਪ੍ਰਸਤ ਹੋਣ ਹੋਰ ਲੋਕ ਵਿਰੋਧ ਕਰਨ ਪਾਰਟੀ ਦਾ ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ ਪਰ ਇੱਕ ਐਡੇ ਵੱਡੇ ਰੁਤਬਿਆਂ ਦੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹ ਨਿੰਦਣਯੋਗ ਹੈ ਉਹਦੇ ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ ਜੋ ਪਾਰਟੀ ਫੈਸਲਾ ਕਰੇ ਪਾਰਟੀ ਨੇ ਦੇਖਣਾ ਸੀ ਪਾਰਟੀ ਕੋਲੇ ਆਪਣਾ ਪੱਖ ਰੱਖ ਦੇਣਾ ਅਸੀਂ ਚਿੱਠੀ ਜਿ ਲਿਖਿਆ ਵੀ ਨਾ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ ਜੋ ਪਾਰਟੀ ਮناسب ਸਮਝਦੀ ਹੈ ਨਾ ਤਾਂ ਕਾਰਵਾਈ ਕਰੇ ਅਨਸ਼ਾਸਨੀ ਕਾਰਵਾਈ ਕੀਤੀ ਦਾ ਅਸੀਂ ਅਸੀਂ ਉਸ ਚੀਜ਼ ਕੇ ਵੀ ਚਿੰਤਾ ਪ੍ਰਗਟ ਕਰਦੇ ਆਂ ਪਾਰਟੀ ਬਹੁਤ ਥੱਲੇ ਗਈ ਹੈ ਪਾਰਟੀ ਦਾ ਨੁਕਸਾਨ ਹੋਇਆ 13% 13.5% ਸਾਨੂੰ ਵੋਟ ਪਈ ਹੈ ਚਿੰਤਾ ਦਾ ਵਿਸ਼ਾ ਉਹਦੇ ਤੇ ਵੀ ਮੰਤਨ ਹੋਣਗੇ ਵਿਚਾਰਨਾ ਹੋਣਗੇ ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ ਉਹਨਾਂ ਤੇ ਹੱਲ ਵੀ ਕਰਾਂਗੇ ਤਵੀਲੀਆਂ ਵੀ ਹੋਣੀਆਂ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ ਪਰੰਤੂ ਇੱਕ ਐਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਜੀ ਤੋ ਇਹ ਇਸ ਤਰ੍ਹਾਂ ਥੋੜ੍ਹੀ ਪਾਰਟੀਆਂ ਚੱਲਦੀਆਂ ਹੁੰਦੀਆਂ ਨੇ ਕਿ ਜੇਕਰ ਸਾਡੇ ਅਨਕੂਲ ਕੋਈ ਗੱਲ ਹੋ ਗਈ ਫਿਰ ਤਾਂ ਅਸੀਂ ਪਾਰਟੀ ਦੇ ਵੱਡੇ ਰਤਬੇ ਵਾਲੇ ਲੋਕਾਂ ਤੇ ਜੇ ਜੇ ਸਾਡੇ ਕੋਈ ਖਿਲਾਫ ਗੱਲ ਹੋ ਗਈ ਜਾਂ ਟਿਕਟ ਨਹੀਂ ਮਿਲਿਆ ਤਾਂ ਫਿਰ ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਤੇ ਅਸੀਂ ਰੈਲੀਆਂ ਕੀਤੀਆਂ ਰੋਡ ਸ਼ੋਅ ਕੀਤੇ ਵੱਡੇ-ਵੱਡੇ ਇਕੱਠ ਹੋਏ ਸਾਡੇ ਤੋਂ ਅਸੀਂ ਇੱਕੇ ਦਿਨ ਦੋ ਰੈਲੀਆਂ ਕੀਤੀਆਂ ਤਕਰੀਬਨ ਜੇ ਆਪਾਂ ਬਿਲਕੁਲ ਗੰਦਰਫਗ ਗੱਲ ਕਰੀਏ 10 ਤੋਂ 12-12 ਹਜ਼ਾਰ ਦੇ ਸਾਡੇ ਉਹਨਾਂ ਰੈਲੀਆਂ 'ਚ ਇਕੱਠ ਹੋਏ ਪਰ ਵੋਟਾਂ 'ਚ ਕਨਵਰਟ ਨਹੀਂ ਹੋਏ ਇਹ ਚਿੰਤਾ ਦਾ ਵਿਸ਼ਾ ਕਿਉਂ ਨਹੀਂ ਹੋਏ ਤੁਸੀਂ ਇਹ ਚੀਜ਼ ਤੇ ਜ਼ਰੂਰ ਅਸੀਂ ਪਾਰਟੀ ਵਿਚਾਰ ਬਟਾਂਦਰਾ ਕਰੂਗੀ ਕੱਲ ਨੂੰ ਕੋਰ ਕਮੇਟੀ 'ਚ ਕਰੂਗਾ ਉਸ ਤੋਂ ਬਾਅਦ ਵੀ ਇਹਦੇ ਤੇ ਮੰਤਨ ਹੋ ਕੇ ਵੱਡੀਆਂ ਵੱਡੇ ਫੈਸਲੇ ਪਾਰਟੀ ਨੂੰ ਲੈਣੇ ਪੈਣਗੇ ਲੈਣੇ ਚਾਹੀਦੇ ਵੀ ਜਦੋਂ ਸਾਨੂੰ ਨਹੀਂ ਪਈ ਜੀ ਕਿਸੇ ਨੂੰ ਕਨਵਰਟ ਹੋ ਗਈ ਆ ਸਾਨੂੰ ਤਾਂ ਸਾਡੇ ਦਾ ਸਾਰੇ ਇੱਕੋ ਜਿਹੇ ਨੇ ਸਾਡੇ ਦੀ ਤਾਂ ਸਾਡਾ ਮਸਲਾ ਤਾਂ ਹੈ ਵੀ ਸਾਨੂੰ ਕਿਉਂ ਨਹੀਂ ਪਈ ਅਸੀਂ ਉਹਦੇ ਤੇ ਮੰਤਨ ਕਰਨ ਦੀ ਥੋੜਾ ਜੀ ਜਿਹੜੀ ਇਹ ਚਿੱਠੀ ਹੈ ਕੱਲ ਨੂੰ ਮੈਂ ਲੈ ਕੇ ਜਾ ਰਿਹਾ ਜੀ ਮੈਂ ਕੋਰ ਕਮੇਟੀ ਦਾ ਮੈਂਬਰ ਆ ਜੀ ਮੈਂ ਦਊਂਗਾ ਕੋਰ ਕਮੇਟੀ 'ਚ ਚਿੱਠੀ ਸਾਰਿਆਂ ਦੇ ਬਿਹਾਫ ਤੇ ਸਾਰਿਆਂ ਦੇ ਬਿਹਾਫ ਤੇ ਹਾਂ ਜੀ ਤੇ ਹਾਂ ਹਾਂ ਬਿਲਕੁਲ ਜਾ ਜਵਾਬ ਤਾਂ ਉਹ ਹੀ ਦੇ ਸਕਦੇ ਨੇ ਰਿਸ਼ੇਦਾਰੀ ਨਵਾਈ ਆ ਜਾਂ ਕਿਸੇ ਹੋਰ ਸੱਜਣ ਦਾ ਹੀ ਨਵਾਈ ਆ ਪਰ ਅਸੀਂ ਇਹ ਗੱਲ ਪ੍ਰਤੱਖ ਰੂਪ ਵਿੱਚ ਕਹਿੰਦੇ ਆ ਸਾਡੇ ਕੋਲ ਸਬੂਤ ਨੇ ਕਿ ਪਾਰਟੀ ਦਾ ਵਿਰੋਧ ਉਹਨਾਂ ਨੇ ਡਟ ਕੇ ਕੀਤਾ ਤੇ ਠੋਕ ਕੇ